ਸਤਨਾਮ ਸਾਹਿਬ ਮਹਾਰਾਜ ਜੀਓ। ਸ਼ਲੋਕ। ਕੋਟ ਜਨਮ ਦੁਖ ਉਤਰੇ, ਸੁਣ ਕਰ ਹਰ ਕੀ ਕਾਥ। ਜਿਤਨੇ ਵਸਤ ਜਹਾਨ ਮੇ, ਸਭ ਕੁਝ ਹਰ ਕੇ ਹਾਥ। ਭਵ ਜਲ ਸਾਗਰ ਤਰ ਗਿਆ, ਜਿਨ ਕੀਨਾ ਸਤ ਸੰਗ। ਵਡ ਭਾਗੀ ਨਰ ਕੋ ਚੜੇ, ਪਰਮੇਸ਼ਰ ਕਾ ਰੰਗ। ਲੱਖਾਂ ਰਾਜੇ ਰਾਣੀਆਂ ਝੁਕਦੇ ਦਰ ਪਰ ਆਣ। ਸਤਿਗੁਰੂ ਦੀਨ ਦਿਆਲ ਜੀ ਨਿਮਾਣਿਆਂ ਦਾ ਮਾਨ। ਸ਼ੇਸ਼ ਗਣੇਸ਼ ਮਹੇਸ਼ ਸਭ ਕਰਦੇ ਦਰ ਪਰ ਗਾਣ। ਪਰਦੇਸੀ ਨਿਤ ਹਾਜ਼ਰੇ, ਵੱਡੇ ਵੱਡੇ ਸੁਲਤਾਨ। ਆਸ਼ਾ ਪੂਰੇ ਸਰਬ ਕੇ, ਗੁਰੂ ਵਾਲਮੀਕ ਨਿਰੰਕਾਰ। ਗੁਰੂ ਸਿਮਰਨ ਬਿਨ ਹੋ ਨਹੀਂ, ਭਵ ਜਲ ਸਾਗਰ ਪਾਰ। ਭਰ ਭਰ ਜਾਂਦੇ ਝੋਲੀਆਂ, ਦਾਤਾ ਮਿਲ ਅਨੇਕ। ਲਵ ਕੁਸ਼ ਜਿਸ ਕੇ ਦਾਸ ਥੇ, ਸਭ ਕਾ ਦਾਤਾ ਏਕ। ਲਵ ਕੁਸ਼ ਜਿਸ ਕੇ ਦਾਸ ਥੇ, ਸਭ ਕਾ ਦਾਤਾ ਏਕ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਸ੍ਰਿਸ਼ਟੀ ਕਰਤਾ ਵਾਲਮੀਕ ਦਇਆਵਾਨ ਕੀ ਜੈ।